ਯੂਕਰੇਨ ਤੋਂ ਇਹ ਜਿਹੜੀ ਖਬਰ ਆ ਰਹੀ ਆ, ਰਸ਼ੀਆ ਦੇ ਦੁਆਰਾ ਜਿਹੜੇ ਕਹਿੰਦੇ ਵੀ ਅ, ਨਵੇਂ ਜਿਹੜੇ ਅਟੈਕ ਮਿਜ਼ਾਈਲਸ ਦੇ ਰੂਪ ਦੇ ਵਿੱਚ ਯੂਕਰੇਨ ਉੱਤੇ ਕੀਤੇ ਜਾ ਰਹੇ ਹੈਗੇ ਆ। ਅ, ਮਾਸਕੋ ਦੇ ਏਅਰਪੋਰਟ ਦੇ ਉੱਤੇ ਡਿਸਰਪਸ਼ਨਸ ਹੋਈਆਂ, ਜਿਸ ਦਾ ਦੋਸ਼ ਰੂਸ ਵਾਲੇ ਕਹਿੰਦੇ ਆ ਵੀ ਯੂਕਰੇਨ ਦੇ ਉੱਤੇ ਆ, ਵੀ ਉਹਨਾਂ ਦੇ ਡਰੋਨਸ ਦੇ ਕਰਕੇ ਇਹ ਜਿਹੜਾ ਸਾਰਾ ਕੁਝ ਵਾਪਰਿਆ ਹੈਗਾ ਆ। ਸੋ ਉਸ ਤੋਂ ਬਾਅਦ ਦੇ ਵਿੱਚ ਰਸ਼ੀਆ ਦੇ ਦੁਆਰਾ ਕਾਫੀ ਜ਼ਿਆਦੀਆਂ ਜਿਹੜੀਆਂ ਮਿਜ਼ਾਈਲਸ ਆ ਉਹ ਦਾਗੀਆਂ ਗਈਆਂ। ਕੀਵ ਜਿਹੜੀ ਰਾਜਧਾਨੀ ਆ ਅ, ਯੂਕਰੇਨ ਦੀ ਤੇ ਹੋਰ ਯੂਕਰੇਨ ਦੇ ਵੱਡੇ ਜਿਹੜੇ ਸ਼ਹਿਰਜ਼ ਅ, ਸ਼ਹਿਰ ਆ ਜਿਹੜੇ, ਉਹਨਾਂ ਉੱਤੇ ਇਹ ਮਿਜ਼ਾਈਲਸ ਲਾਂਚ ਕੀਤੀਆਂ ਗਈਆਂ। ਕਹਿੰਦੇ ਵੀ ਰਸ਼ੀਆ ਦੇ ਦੁਆਰਾ ਸਾਢੇ ਚਾਰ ਸੌ ਮਿਜ਼ਾਈਲਸ ਤੇ ਜਿਹੜੇ ਡਰੋਨ ਆ ਓਵਰਨਾਈਟ ਉਹ ਲਾਂਚ ਕੀਤੇ ਗਏ ਯੂਕਰੇਨ ਦੀ ਏਅਰ ਸਪੇਸ ਦੇ ਵਿੱਚ। ਕਹਿੰਦੇ ਵੀ ਮੈਜੋਰਿਟੀ ਜਿਹੜੇ ਇਹ ਡਰੋਨਸ ਤੇ ਮਿਜ਼ਾਈਲ ਸੀ ਉਹਨਾਂ ਨੂੰ ਅ, ਰਸਤੇ ਵਿੱਚ ਹੀ ਭੇਜ ਦਿੱਤਾ ਗਿਆ, ਅ, ਤੇ ਪਰ ਫਿਰ ਵੀ ਜਿਹੜੀਆਂ ਬਾਰਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਮਿਜ਼ਾਈਲਸ ਆ ਉਹ ਲੈਂਡ ਜਿਹੜੀਆਂ ਉਹ ਹੋਈਆਂ, ਅ, ਤੇ ਅ, ਤਿੰਨ ਲੋਕੇਸ਼ਨਸ ਦੇ ਉੱਤੇ ਜਿਹੜੀਆਂ ਤਿੰਨ ਅ, ਤੇਈ ਜਿਹੜੀਆਂ ਮਿਜ਼ਾਈਲਸ ਆ ਉਹ ਡਿੱਗੀਆਂ, ਤੇ ਜਿਹੜੇ ਰਸਤੇ ਦੇ ਵਿੱਚ ਭੇਜੀਆਂ ਗਈਆਂ ਮਿਜ਼ਾਈਲ ਸੀ ਉਹਨਾਂ ਦਾ ਜਿਹੜਾ ਮਲਬਾ ਆ ਉਹ ਬਾਰਾਂ ਹੋਰ ਥਾਵਾਂ ਦੇ ਉੱਤੇ ਜਿਹੜਾ ਉਹ ਅ, ਡਿੱਗਾ ਹੈਗਾ। Nation wide air raid warnings ਤੇ ਸਾਇਰਨਸ ਜਿਹੜੇ ਆ ਉਹ ਯੂਕਰੇਨ ਦੀ ਹਵਾ ਦੇ ਵਿੱਚ ਸੁੱਤੇ ਹੋਏ ਲੋਕਾਂ ਨੂੰ ਅ, ਜਿਹੜੇ ਉਹ ਅ, ਸੁਣੇ ਹੈਗੇ ਆ। ਰਸ਼ੀਆ ਨੇ ਜਿਹੜੀਆਂ ਸਟ੍ਰਾਈਕਸ ਆ ਉਹ ਅ, ਲਗਾਤਾਰ ਤੇਜ਼ ਜਿਹੜੀਆਂ ਹੁਣ ਕੀਤੀਆਂ ਅ, ਹੋਈਆਂ ਆ। ਸੋ ਪਿਛਲੇ ਅ, ਤਕਰੀਬਨ ਤਿੰਨ ਸਾਲਾਂ ਤੋਂ ਇਹ ਜਿਹੜੀ ਰੂਸ ਦੇ ਦੁਆਰਾ ਯੂਕਰੇਨ ਉੱਤੇ ਹਮਲਾ ਆ ਉਹ ਸ਼ੁਰੂ ਹੋ ਚੁੱਕਾ ਸੀਗਾ। ਹੁਣੇ ਹੁਣੇ ਮੈਨੂੰ ਲੱਗਦਾ ਹਫ਼ਤਾ ਕੁ ਪਹਿਲਾਂ ਅ, ਜਿਹੜੇ ਰਾਸ਼ਟਰਪਤੀ ਟਰੰਪ ਆ ਉਹਨਾਂ ਨੇ ਪੁਤਿਨ ਨੂੰ ਅ, ਪੰਜਾਹ ਦਿਨਾਂ ਦੀ ਸ਼ਾਇਦ ਮੋਹਲਤ ਦਿੱਤੀ ਹੋਈ ਆ ਵੀ ਆਪਣੀ ਲੜਾਈ ਜਿਹੜੀ ਉਹ ਬੰਦ ਕਰ ਦੇ, ਨਹੀਂ ਤੇ ਤੇਰੇ ਤੇ ਸੌ ਪਰਸੈਂਟ ਅਸੀਂ ਜਿਹੜਾ ਉਹ ਟੈਰਿਫ ਲਾ ਦੇਵਾਂਗੇ। ਉਧਰ ਰਸ਼ੀਆ ਤੋਂ ਤੇਲ ਖਰੀਦਣ ਵਾਲਿਆਂ ਨੂੰ ਅ, ਵਾਲੀਆਂ ਮੁਲਕਾਂ ਦੇ ਉੱਤੇ ਪੰਜ ਸੌ ਪਰਸੈਂਟ ਟੈਰਿਫ ਲਾਉਣ ਵਾਲਾ ਇੱਕ ਸੈਨੇਟ ਦੇ ਵਿੱਚ ਬਿੱਲ ਵੀ ਜਿਹੜਾ ਉਹ ਪੇਸ਼ ਹੋਇਆ ਆ ਪਿਆ ਹੈਗਾ ਆ। ਸੋ ਅ, ਯੂਕਰੇਨ ਦੇ ਉੱਤੇ ਈਵਨ ਰਾਸ਼ਟਰਪਤੀ ਟਰੰਪ ਨੇ ਚੇਤਾਵਨੀ ਦਿੱਤੀ ਹੋਈ ਆ ਜਾਂ ਧਮਕੀ ਦਿੱਤੀ ਹੋਈ ਆ ਪੁਤਿਨ ਨੂੰ, ਪਰ ਅਜੇ ਵੀ ਅ, ਅ, ਜਿਹੜਾ ਪੁਤਿਨ ਆ ਜਾਂ ਰਸ਼ੀਆ ਆ ਉਹ ਆਪਣੀ ਇਸ ਲੜਾਈ ਤੋਂ, ਇਹਨਾਂ ਮਿਜ਼ਾਈਲ ਹਮਲਿਆਂ ਤੋਂ ਬਾਜ ਨਹੀਂ ਆ ਰਿਹਾ।
ਅਗਲੀ ਖਬਰ ਇਜ਼ਰਾਈਲ ਤੇ ਗਾਜ਼ਾ ਤੋਂ ਆ ਰਹੀ ਹੈ। ਗਾਜ਼ਾ ਦੇ ਵਿੱਚ ਜਿਹੜੀ ਸਿਚੁਏਸ਼ਨ ਆ, ਇੱਕ ਤਰ੍ਹਾਂ ਦੇ ਨਾਲ ਨਰਕ ਬਣਿਆ ਹੋਇਆ ਹੈਗਾ। ਪਰਸੋਂ ਇਜ਼ਰਾਈਲ ਵਾਲਿਆਂ ਨੇ ਲਾਈਨਾਂ ਦੇ ਵਿੱਚ ਬ੍ਰੈਡ ਲੈਣ ਦੇ ਲਈ ਦੋ ਲੋਕ ਖੜੇ ਸੀ, ਬੱਚੇ ਖੜੇ ਸੀ, ਉਹਨਾਂ ਦੇ ਉੱਤੇ ਬੰਬਾਰਡਮੈਂਟ ਕਰ ਦਿੱਤੀ, ਜਿਹਦੇ ਨਾਲ ਸੌ ਤੋਂ ਵੱਧ ਜਾਣੇ ਜਿਹੜੇ ਮਾਰੇ ਗਏ ਹੈਗੇ ਆ। ਅੱਜ ਅਮਰੀਕਾ ਤੇ ਚੌਵੀ ਹੋਰ ਜਿਹੜੀਆਂ ਮੁਲਕ ਹੈਗੇ ਆ, ਨੇਸ਼ਨਸ ਆ, ਉਹਨਾਂ ਨੇ ਇਜ਼ਰਾਈਲ ਨੂੰ ਅਕਿਊਜ਼ ਕੀਤਾ ਆ ਵੀ ਤੁਸੀਂ ਡ੍ਰਿਪ ਫੀਡਿੰਗ ਜਿਹੜੀ ਆ ਕਰ ਰਹੇ ਆ ਅ, ਗਾਜ਼ਾ ਦੇ ਸਿਵਲੀਅਨ ਨੂੰ।
ਤੇ ਬਹੁਤ ਹੀ ਘਿਨਾਉਣੀਆਂ ਕਿਲਿੰਗਸ ਕਰ ਰਹੇ ਹੈਗੇ ਆ। ਚੌਵੀ ਮੁਲਕਾਂ ਨੇ ਇਹ ਇਹ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਯੂਕੇ ਦੇ ਫੋਰਨ ਸੈਕਟਰੀ ਡੇਵਿਡ ਲੈਮੀ ਹੁਣੀ ਵੀ ਇੱਕ ਸਟੇਟਮੈਂਟ ਜਾਰੀ ਕੀਤੀ ਇਹਦੇ ਸੰਬੰਧ ਦੇ ਵਿੱਚ, ਪਰ ਹੁਣ ਇਹ ਪਤਾ ਨਹੀਂ ਲੱਗ ਰਿਹਾ ਵੀ ਇਹ ਜਿਹੜੀਆਂ ਸਟੇਟਮੈਂਟਾਂ ਆ, ਇਹਨਾਂ ਦਾ ਕੋਈ ਅਸਰ ਵੀ ਹੁੰਦਾ ਕਿ ਨਹੀਂ। ਇੱਕ ਹਸਪਤਾਲ ਦੇ ਵਿੱਚ ਫੱਟੜ ਨੌਜਵਾਨ ਇੱਕ ਸਤਾਰਾਂ ਸਾਲਾਂ ਦਾ, ਜਦੋਂ ਉਸ ਨੂੰ ਬੀਬੀਸੀ ਨੇ ਇੰਟਰਵਿਊ ਕੀਤਾ ਵੀ ਤੁਸੀਂ ਕੀ ਚਾਹੁੰਦੇ ਆ, ਉਹ ਕਹਿੰਦਾ ਮੈਨੂੰ ਤਾਂ ਇੱਕ ਸਿਰਫ ਪੀਸ ਆਫ ਬ੍ਰੈਡ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ। ਸੋ ਐਦਾਂ ਦੀ ਸਿਚੁਏਸ਼ਨ ਉੱਥੇ ਬਣੀ ਹੋਈ ਆ। ਬਹੁਤ ਵੱਡਾ ਜਿਹੜਾ ਜ਼ੁਲਮ ਹੋ ਰਿਹਾ ਆ, ਬਹੁਤ ਸਾਰੀਆਂ ਸਰਕਾਰਾਂ, ਲੋਕ ਚੁੱਪ ਹੈਗੇ ਆ, ਇਹ ਆਪਣੇ ਕੰਮਾਂ 'ਚ ਬਿਜ਼ੀ ਹੈਗੇ ਆ, ਤਮਾਸ਼ਾ ਦੇਖ ਰਹੇ ਹੈਗੇ ਆ। ਯੂਕੇ ਦੇ ਫੋਰਨ ਸੈਕਟਰੀ ਕਹਿੰਦੇ ਆ ਵੀ ਮਿਡਲ ਈਸਟ ਦੇ ਵਿੱਚ ਜੋ ਕੁਝ ਵਾਪਰਿਆ ਉਹਦੇ ਬਾਰੇ ਆਪਾਂ ਬਹੁਤ ਜਲਦੀ ਸਟੇਟਮੈਂਟ ਜਾਰੀ ਕਰਨ ਜਾ ਰਹੇ ਹਾਂ, ਅਲੋਂਗਸਾਈਡ ਜਿਹੜੇ ਚੌਵੀ ਮੁਲਕ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਆ। ਇਜ਼ਰਾਈਲ ਵਾਲਿਆਂ ਨੇ ਇਹ ਰਿਜੈਕਟ ਕਰ ਦਿੱਤੀ ਆ ਜਿਹੜੀ ਪੱਚੀ ਮੁਲਕਾਂ ਦੀ, ਚੌਵੀ ਮੁਲਕਾਂ ਦੀ ਜਿਹੜੀ ਸਟੇਟਮੈਂਟ ਸੀਗੀ ਭਈ ਅਸੀਂ ਤਾਂ ਐਗਰੀ ਹਾਂ ਸ਼ਾਂਤੀ ਲਈ, ਪਰ ਦੂਸਰੇ ਪਾਸੇ ਨਹੀਂ ਐਗਰੀ ਹੈਗੇ। ਇਜ਼ਰਾਈਲ ਦਾ ਜਿਹੜਾ ਏਡ ਡਿਲੀਵਰੀ ਮਾਡਲ ਹੈਗਾ ਆ, ਬਹੁਤ ਸਾਰੇ ਮੁਲਕਾਂ ਨੇ ਉਸ ਨੂੰ ਜਿਹੜਾ ਆ ਨਕਾਰ ਦਿੱਤਾ ਹੈਗਾ। ਇਜ਼ਰਾਈਲ ਇਹ ਕਹਿੰਦੇ ਆ ਵੀ ਅਸੀਂ ਜਿਹੜਾ ਦੇਰ ਅਲ ਬਾਲਾ ਕਰਕੇ ਇੱਕ ਟਾਊਨ ਆ, ਉੱਥੇ ਦੀਆਂ ਜਿਹੜੀ ਚੈਰਿਟੀਜ਼ ਆ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹੈਗੇ ਆ। ਇਜ਼ਰਾਈਲੀ ਬੰਬਾਰਡਮੈਂਟ ਦੇ ਨਾਲ ਬਹੁਤ ਸਾਰੇ ਜਿਹੜੇ ਬੱਚਿਆਂ ਦੀਆਂ ਮੌਤਾਂ ਹੋਈਆਂ ਹੈਗੀਆਂ, ਸੱਠ ਹਜ਼ਾਰ ਤੋਂ ਵੱਧ ਹੁਣ ਤੱਕ ਮੌਤਾਂ ਹੋ ਚੁੱਕੀਆਂ ਆ ਗਾਜ਼ਾ ਦੇ ਵਿੱਚ। ਜਦੋਂ ਤੋਂ ਹੀ ਜੰਗ ਸ਼ੁਰੂ ਹੋਈ ਆ, ਇਜ਼ਰਾਈਲ ਦੇ ਵਿੱਚ ਬਾਰਾਂ ਸੌ ਦੇ ਕਰੀਬ ਲੋਕਾਂ ਦੀਆਂ ਮੌਤਾਂ ਹੋਈਆਂ ਸੀਗੀਆਂ। ਬਾਰ-ਬਾਰ ਯੂਐਨਓ ਵੱਲੋਂ, ਹੋਰ ਮੁਲਕਾਂ ਵੱਲੋਂ ਗੁਹਾਰ ਲਾਈ ਜਾ ਰਹੀ ਆ ਵੀ ਇਹ ਲੜਾਈ ਇਮੀਡੀਏਟਲੀ ਬੰਦ ਹੋਣੀ ਚਾਹੀਦੀ ਆ, ਬਹੁਤ ਜ਼ੁਲਮ ਹੋ ਰਿਹਾ, ਪਰ ਨਹੀਂ ਹੋ ਰਹੀ। ਈਵਨ ਅੱਜ ਪੋਪ ਲੀਓ ਨੇ ਵੀ ਵਾਰਨਿੰਗ ਦਿੱਤੀ ਆ ਵੀ ਜਿਸ ਹਿਸਾਬ ਦੇ ਨਾਲ ਇਨਡਿਸਕ੍ਰਿਮੀਨੇਟ ਯੂਜ਼ ਆਫ ਫੋਰਸ ਹੋ ਰਹੀ ਆ ਤੇ ਜਿਸ ਤਰੀਕੇ ਦੇ ਨਾਲ ਫੋਰਸ ਟਰਾਂਸਫਰ ਆਫ ਪੋਪੂਲੇਸ਼ਨ, ਧੱਕੇ ਦੇ ਨਾਲ ਲੋਕਾਂ ਨੂੰ ਉਸ ਜਗ੍ਹਾ ਤੋਂ ਜਿਹੜੀ ਉਹਨਾਂ ਦੀ ਹੈਗੀ ਆ ਕੱਢਿਆ ਜਾ ਰਿਹਾ ਆ, ਇਹ ਇੱਕ ਬਹੁਤ ਵੱਡਾ ਜ਼ੁਲਮ ਹੈਗਾ। ਇਹ ਜੋ ਪੋਪ ਲੀਓ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਜੋ ਲੋਕ ਹਜੇ ਵੀ ਕਈ ਹੋਸਟੇਜ ਹੈਗੇ ਆ ਇਜ਼ਰਾਈਲ ਦੇ, ਉਹਨਾਂ ਦੇ ਬਾਬਤ ਜੋ ਉੱਥੇ ਦੇ ਲੋਕ ਆ ਉਹ ਆਪਣੀ ਸਰਕਾਰ ਤੋਂ ਪੁੱਛ ਰਹੇ ਆ ਵੀ ਕਿੱਥੇ ਉਹਨਾਂ ਦੇ ਕੀ ਸਟੈਂਡ ਹੈਗਾ, ਹੁਣ ਕੀ ਕਰ ਰਹੇ ਹੈਗੇ ਆ। ਸੋ ਇਸ ਤਰ੍ਹਾਂ ਦੀਆਂ ਬਹੁਤ ਡਰਾਉਣੀਆਂ ਵੀਡੀਓਜ਼ ਆ ਰਹੀਆਂ ਵੀ ਜਿੱਥੇ ਬੰਦਾ, ਲੋਕ ਕਹਿ ਰਹੇ ਵੀ ਸਾਨੂੰ ਤਾਂ ਇੱਕ ਬ੍ਰੈਡ ਚਾਹੀਦੀ, ਕੁਛ ਨਹੀਂ ਹੋਰ ਚਾਹੀਦਾ, ਤੇ ਤੁਸੀਂ ਹਿਸਾਬ ਲਾ ਲਓ ਵੀ ਲੋਕਾਂ ਦਾ ਉੱਥੇ ਕੀ ਹਾਲ ਹੋਊਗਾ। ਕਹਿੰਦੇ ਵੀ Suffering of civilians in Gaza has reached a new depth. ਬਹੁਤ ਹੀ ਲੋ ਲੈਵਲ ਤੇ ਚੱਲ ਗਿਆ ਆ, ਜਿੰਨੇ ਜ਼ਿਆਦਾ ਅ, ਉੱਥੇ ਲੋਕ ਸਫਰਿੰਗ ਕਰ ਰਹੇ ਹੈਗੇ ਆ। ਬੀਬੀਸੀ ਨੂੰ ਅ, ਲੋਕਾਂ ਨੇ ਇਹ ਦੱਸਿਆ ਅ, ਵੀ ਅਸੀਂ ਤਾਂ ਇੱਕ ਤਰ੍ਹਾਂ ਦੇ ਨਾਲ ਮਿਰੇਕਲ ਸਮਝਦੇ ਹਾਂ ਵੀ ਅਸੀਂ ਜੀਂਦੇ ਹੈਗੇ ਆ, ਪਤਾ ਨਹੀਂ ਕਿਹੜੇ ਵੇਲੇ ਸਾਡੇ ਉੱਤੇ ਬੰਬ ਸਿੱਟ ਕੇ ਜਿਹੜਾ ਸਾਨੂੰ ਮਾਰ ਦੇਣਾ ਹੈਗਾ।